ہیں؟
ਕਹਿੰਦੇ ਆ?
ਇਹ ਪੁੱਤ ਜਿਹੜੇ ਆਪਣੇ ਸੀਗੇ ਨਾ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਸੀਗੇ, ਠੀਕ ਹੈ ਜੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਹੋਏ ਸੀ ਨਾ, ਜਦੋਂ ਸਮਾਉਣੇ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ, ਉਦੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦੇਤੀ ਸੀਗੀ, ਕਮਾਨ ਦੇਤੀ ਸੀ, ਜਥੇਦਾਰੀ ਦੇਤੀ ਵੀ ਤੁਸੀਂ ਹੁਣ ਜਿਹੜਾ ਹੈਗਾ ਆਪਣਾ ਇਹ ਸਿੱਖ ਵਾ, ਇਹਨੂੰ ਫੜਨੀ ਮਾੜਾ ਜਿਹਾ। ਠੀਕ ਹੈ ਜੀ। ਉਹ ਪੁੱਤ ਲਹੂ ਪਤਾ ਕਿਉਂ ਨਿਕਲਦਾ ਵਾ? ਓਦਾਂ ਬਾਬੇ ਨੂੰ ਨਾ, ਬਾਬਾ ਜੀ ਨੂੰ ਜਿਹੜੇ ਹੈ ਹੁੰਦੇ ਆ ਦੂਜੇ ਭਾਈ ਸੀ ਨਾ, ਉਹ ਬਾਬਾ ਜੀ ਨੂੰ ਮਾਰਦੇ ਸੀਗੇ ਵੀ ਤੂੰ ਏਦਾਂ ਕਰ, ਤੁਸੀਂ ਏਦਾਂ ਕਰੋ, ਤੁਸੀਂ ਵਾਹਿਗੁਰੂ ਵਾਹਿਗੁਰੂ ਨਹੀਂ ਕਰਨਾ, ਤੁਸੀਂ ਸਤਿਨਾਮ ਵਾਹਿਗੁਰੂ ਨਹੀਂ ਕਰਨਾ, ਨਹੀਂ ਤੇ ਅਸੀਂ ਤੁਹਾਨੂੰ ਮਾਰਾਂਗੇ। ਉਸ ਕਰਕੇ ਬਾਬਾ ਜੀ ਨੂੰ ਮਾਰਨ ਡਏ ਸੀਗੇ, ਠੀਕ ਹੈ ਜੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਹਿੰਦੇ ਤੁਸੀਂ ਮੁਸਲਮਾਨ ਬਣ ਜਾਓ, ਤੇ ਉਹਨੇ ਆਖਿਆ ਨਹੀਂ ਬਣਨਾ। ਤੇ ਵੇਖ ਲਾ ਪਲਾਸਾਂ ਦੇ ਨਾਲ ਸਾਰੀ ਚਮੜੀ ਏਦਾਂ ਏਦਾਂ ਕਰਕੇ ਨਾ ਨਿਚੋੜ ਦਿੱਤੀ ਸੀ। ਮੰਨ ਲਾ ਹੁਣ ਤੈਨੂੰ ਮਾੜੀ ਜਿਹੀ ਮੈਂ ਚੁੰਡੀ ਵੱਢਾਂ ਤੇ ਕਿੰਨੀ ਪੀੜ ਹੁੰਦੀ ਹੈ ਨਾ, ਤੇ ਵੇਖ ਲਾ ਕਿੱਡੀ ਉਹਨਾਂ ਦੀ, ਉਹਨਾਂ ਨੂੰ ਪਰ ਮਾਸਾ ਪੀੜ ਨਹੀਂ ਹੋਈ। ਪਤਾ ਕਿਉਂ ਨਹੀਂ ਹੋਈ ਪੀੜ? ਦੱਸ ਭਲਾ ਕਿਉਂ ਨਹੀਂ ਹੋਈ?
ਵਾਹਿਗੁਰੂ ਕਰਦੇ।
ਹਾਂ, ਵਾਹਿਗੁਰੂ ਵਾਹਿਗੁਰੂ ਕਰਦੇ, ਨਿਤਨੇਮ ਕਰਦੇ, ਸਿਮਰਨ ਕਰਦੇ। ਆਪਾਂ ਵੀ ਵਾਹਿਗੁਰੂ ਵਾਹਿਗੁਰੂ ਕਰਿਆ ਕਰਾਂਗੇ ਨਾ ਜੇ, ਫਿਰ ਆਪਾਂ ਨੂੰ ਵੀ ਕੋਈ ਜੇ ਦੁੱਖ ਆਇਆ ਵੀ ਤਾਂ ਆਪਾਂ ਨੂੰ ਮਹਿਸੂਸ ਨਹੀਂ ਹੋਊਗਾ, ਹਨਾ? ਹਾਂ, ਇਹ ਬਾਬਾ ਬੰਦਾ ਸਿੰਘ ਬਹਾਦਰ ਸੀ ਤੇ ਜਿਹੜੇ ਆਹ ਸੀਗੇ ਨਾ, ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਬੇਟੇ ਸੀਗੇ, ਪੁੱਤਰ ਸੀਗੇ। ਇਹਨਾਂ ਦਾ ਦਿਲ ਕੱਢ ਕੇ ਨਾ, ਦਿਲ ਕੱਢ ਕੇ ਏਦਾਂ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ 'ਚ ਪਾਏ ਸੀ ਉਹਨਾਂ। ਤੇ ਉਹ ਵੇਖ ਲਾ ਫੇਰ ਵੀ ਰੋਏ ਨਹੀਂ ਸੀ, ਉਹਨਾਂ ਫੇਰ ਵੀ ਕਿਹਾ ਕਿ ਨਹੀਂ, ਮੈਂ ਸਿੱਖ ਵਾਂ ਤੇ ਸਿੱਖ ਹੀ ਰਹਿਣਾ, ਵੀ ਮੈਂ ਮੁਸਲਮਾਨ ਨਹੀਂ ਬਣਨਾ।
ਬੰਦਾ ਕੌਣ ਹੋਏ ਇਹ ਚ?
ਬਾਬਾ ਬੰਦਾ ਸਿੰਘ ਬਹਾਦਰ ਆ, ਜਿਨ੍ਹਾਂ ਨੂੰ ਨੋਚਣ ਡਏ ਆ, ਜਿਨ੍ਹਾਂ ਨੂੰ ਕਰਨ ਡਏ ਆ ਦੂਜਾ।
ਕੀ ਕਹਿੰਦੇ ਹੋ?
ਹੈਂ?
ਉਹ ਕੀ ਕਹਿੰਦੇ?
ਉਹ ਆਪਣੇ ਜਿਹੜੇ ਸਿੱਖ ਹੋਏ ਨਾ, ਇਹਨਾਂ ਨੂੰ ਇਹੋ ਹੀ ਤਸੀਹੇ ਦੇਣ ਡਏ, ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਆਏ ਸੀਗੇ, ਠੀਕ ਆ। ਇਹਨਾਂ ਸਾਰਿਆਂ ਨੂੰ ਤਸੀਹੇ ਦੇਣ ਡਏ। ਬਾਬਾ ਬੰਦਾ ਸਿੰਘ ਬਹਾਦਰ ਨਾਲ 900 ਜਿਹੜਾ ਸਿੱਖ ਸੀ ਨਾ, ਉਹਨਾਂ ਨੂੰ ਬਣਾਇਆ ਸੀਗਾ, ਬੰਦੀ ਬਣਾਇਆ ਸੀ।
ਕਹਿੰਦੇ? ਆਹ ਕੀ ਕਹਿੰਦੇ?
ਹੈਂ?
ਆਹ ਕੀ ਕਹਿੰਦੇ?
ਇਹ ਵੀ ਸ਼ਹਾਦਤ, ਉਹਨਾਂ ਨੂੰ ਤਸੀਹੇ ਦੇਣ ਡਏ, ਮਾਰਨ ਡਏ ਆ ਤੇ ਠੀਕ ਹੈ ਜੀ। ਆਹ ਦੂਜੇ ਆ, ਇਹ ਕੀ ਉਹਨੂੰ ਆਂਹਦੇ ਹੁੰਦੇ ਆ, ਇਹ ਜ਼ਾਲਮ ਸੀਗੇ। ਜ਼ਾਲਮ ਜਿਹੜਾ ਹੁੰਦਾ, ਨਾ ਮੁਸਲਮਾਨ ਹੁੰਦਾ, ਨਾ ਸਿੱਖ ਹੁੰਦਾ, ਨਾ ਈਸਾਈ ਹੁੰਦਾ, ਕੋਈ ਨਹੀਂ ਹੁੰਦਾ ਜ਼ਾਲਮ, ਨਾ ਹਿੰਦੂ ਹੁੰਦਾ। ਜ਼ਾਲਮ ਸਿਰਫ ਉਹਦਾ ਕੰਮ ਹੁੰਦਾ ਜ਼ੁਲਮ ਕਰਨਾ, ਠੀਕ ਆ, ਲੋਕਾਂ ਨੂੰ ਮਾਰਨਾ, ਠੀਕ ਆ।
ਦੂਜੀ ਦਿਖਾ ਕੇ ਲਿਆਓ।
ਹਾਂ, ਦੂਜੀ ਵਿਖਾਉਣਾ ਵਾ।
ਹੁਣ ਆਹ ਸਾਹਮਣੇ ਦੱਸੋ।
ਹੈਂ?
ਆਹ ਸਾਹਮਣੇ ਕੀ ਕਹਿੰਦੇ ਆ?
ਆਹ ਅਗਲੇ ਬੰਨੇ ਚੱਲਦੇ ਆ।
ਆਹ ਕੀ ਕਹਿੰਦੇ ਆ?
ਹੈਂ?
ਆਹ ਕੀ ਕਹਿੰਦੇ ਆ ਸਾਹਮਣੇ?
ਤੈਨੂੰ ਮੈਂ ਵਿਖਾ ਕੇ ਲਿਆਉਣਾ ਉਹ ਵੀ। ਉਹ ਨਾ ਮੈਂ ਸਾਰੀ ਤੈਨੂੰ ਦਿਖਾ ਦਿੰਦਾ, ਸਾਰਾ ਦੱਸਦਾ।
ਵੀ ਦੱਸੋ।
ਠੀਕ ਹੈ ਜੀ। ਹਾਂ, ਕੋਈ ਗੱਲ ਨਹੀਂ, ਮੇਰਾ ਪੁੱਤਾਂ ਨੂੰ ਵਾਹਿਗੁਰੂ ਮਿਹਰ ਕਰੇ। ਆਹ ਜਿਹੜੀਆਂ ਮੂਰਤੀਆਂ ਨਾ, ਇਹ ਬਾਬਾ ਸੁਬੇਗ ਸਿੰਘ ਤੇ ਬਾਬਾ ਸ਼ਹਿਬਾਜ਼ ਸਿੰਘ ਸੀਗੇ, ਠੀਕ ਹੈ ਜੀ। ਇਹ ਮਤਲਬ ਕਿ ਪਿਓ ਪੁੱਤ ਸੀਗੇ, ਠੀਕ ਹੈ ਜੀ। ਪਿਓ ਪੁੱਤ ਸੀ ਬਾਬਾ ਸ਼ਬੇਗ ਸਿੰਘ ਤੇ ਬਾਬਾ ਸ਼ਹਿਬਾਜ਼ ਸਿੰਘ, ਪਿਓ ਪੁੱਤ ਸੀਗੇ। ਇਹਨਾਂ ਨੂੰ ਵੀ ਕਹਿੰਦੇ ਸੀਗੇ, ਠੀਕ ਹੈ ਜੀ, ਇਹਨਾਂ ਨੂੰ ਕਹਿੰਦੇ ਵੀ ਤੁਸੀਂ ਵੀ ਮੁਸਲਮਾਨ ਬਣ ਜਾਓ, ਤੁਹਾਨੂੰ ਅਸੀਂ ਬੜਾ ਕੁਛ ਦੇਵਾਂਗੇ, ਪੈਸੇ ਦੇਵਾਂਗੇ, ਸਭ ਕੁਛ ਦੇਵਾਂਗੇ, ਪਰ ਇਹ ਨਹੀਂ ਮੰਨੇ। ਵੇਖ ਲਾ ਇਹਨਾਂ ਆਹ ਚਰਖੜੀ ਆ, ਇਹਦੇ ਨਾਲ ਨਾ ਸੂਏ ਬਣੇ ਸੀ ਲੋਹੇ ਦੇ, ਤੇ ਉਹਨਾਂ ਨੂੰ ਚਰਖੜੀ ਦੇ ਨਾਲ ਬੰਨ੍ਹ ਕੇ ਨਾ ਉੱਤੋਂ ਚਰਖੜੀ ਐਂ ਕਰਕੇ ਘੁਮਾ ਦਿੱਤੀ। ਤੇ ਵੇਖ ਲਾ ਉਹ ਸਾਰੇ ਸਰੀਰ ਦੇ ਵਿੱਚ ਐਂ ਕਰਕੇ ਚਰਖੜੀਆਂ ਖੁੱਭ ਗਈਆਂ ਸੀ।
ਸਰ ਸ਼ਹੀਦ ਕਰ ਦਿੱਤੇ ਵੇਖ ਲਾ, ਪਿਓ ਨੂੰ ਵੀ ਤੇ ਪੁੱਤ ਨੂੰ ਵੀ। ਆ ਲਿਖਿਆ ਨਾ, ਪਿਓ ਪੁੱਤ ਸੁਬੇਗ ਸਾਹਿਬ ਬਾਜ ਸਿੰਘ ਨੂੰ ਕਤਲਗਾਹ ਦੇ ਵਿੱਚ ਬੰਨ੍ਹ ਲਿਆਂਦਾ। ਘੜੀ ਕਹਿਰ ਦੀ ਇੱਕ ਦਰਦਨਾਕ ਸਾਕਾ, ਦਰਦਾਂ ਵਾਲਿਆਂ ਤੋਂ ਦੇਖਿਆ ਨਹੀਂ ਜਾਂਦਾ। ਮਤਲਬ ਕਿ ਇਹਨਾਂ ਨੂੰ ਵੇਖ ਲਾ, ਇੰਨਾ ਇਹਨਾਂ ਨੂੰ ਕਤਲ ਕੀਤਾ ਸੀਗਾ। ਤੇ ਆ ਭਾਈ ਤਾਰੂ ਸਿੰਘ, ਇਹ ਭਾਈ ਤਾਰੂ ਸਿੰਘ, ਇਹ ਪਤਾ ਕਿੱਥੇ ਭਾਈ ਤਾਰੂ ਸਿੰਘ ਦਾ ਪਿੰਡ ਕਿੱਥੇ ਭਲਾ?
ਆਹ ਦੱਸੋ, ਆਹ ਕੀ ਕਹਿੰਦੇ?
ਤੇਰੇ ਨਾਨਕੇ ਕਿੱਥੇ ਆ?
ਸੁਰ ਸਿੰਘ।
ਸੁਰ ਸਿੰਘ ਆ ਨਾ ਤੇਰੇ ਨਾਨਕੇ? ਸੁਰ ਸਿੰਘ ਦੇ ਲਾਗੇ ਨਾਲ ਹੀ ਪਿੰਡ ਆ ਪੂਹਲਾ।
ਹਾਂ।
ਸਿਰਫ ਹੋਣਾ 2-3 ਕਿਲੋਮੀਟਰ ਦੂਰ। ਮੈਂ ਤੈਨੂੰ ਉਹ ਗੁਰਦੁਆਰੇ ਦੇ ਦਰਸ਼ਨ ਕਰਾ ਕੇ ਲਿਆਉਂਗਾ। ਉੱਥੋਂ ਦਾ ਹੀ ਭਾਈ ਤਾਰੂ ਸਿੰਘ ਪੂਹਲਾ। ਭਾਈ ਤਾਰੂ ਸਿੰਘ ਨੂੰ ਪਤਾ ਕੀ ਕਰਦੇ ਸੀਗੇ? ਜਿਹੜੇ ਹੁੰਦੇ ਸੀ ਨਾ ਆਪਣੇ ਸਿੱਖ ਹੁੰਦੇ ਸੀਗੇ, ਜਿਹੜੇ ਜੰਗਲਾਂ 'ਚ ਲੁਕੇ ਹੁੰਦੇ ਸੀ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਆਉਂਦੇ ਹੁੰਦੇ ਸੀਗੇ। ਤੇ ਕਿਸੇ ਨੇ ਰਾਜੇ ਨੂੰ ਇਤਲਾਹ ਦਿੱਤੀ ਵੀ ਇਹ ਜਿਹੜੇ ਬਾਗੀ ਸਿੰਘ ਵਾ, ਜਿਹੜੇ ਸਰਕਾਰ ਦੇ ਵਿਰੁੱਧ ਲੜਦੇ ਆ, ਉਹਨਾਂ ਨੂੰ ਇਹ ਪ੍ਰਸ਼ਾਦਾ ਪਾਣੀ ਛਕਾ ਕੇ ਆਉਂਦਾ ਵਾ ਭਾਈ ਤਾਰੂ ਸਿੰਘ। ਤੇ ਭਾਈ ਤਾਰੂ ਸਿੰਘ ਕਹਿੰਦਾ ਵੀ ਹਾਂ, ਮੈਂ ਛਕਾ ਕੇ ਆਉਂਦਾ, ਮੇਰੇ ਭਰਾ ਵਾ, ਮੇਰੇ ਸਿੱਖ ਵਾ, ਮੇਰੇ ਹਨਾ ਇਹ ਪਿਓ ਵਾ ਉਹ। ਤੇ ਉਹ ਹਿਸਾਬ ਲਾ ਲਾ ਕਿ ਉਦੋਂ ਫਿਰ ਭਾਈ ਤਾਰੂ ਸਿੰਘ ਨੂੰ ਲਾਹੌਰ ਦੇ ਵਿੱਚ ਪੇਸ਼ ਕੀਤਾ। ਲਾਹੌਰ ਉਦੋਂ ਨਾ ਵੱਡਾ ਹੁੰਦਾ ਸੀ, ਜਿਵੇਂ ਆਪਣੇ ਹੈਗੀ ਨਾ ਰਾਜਧਾਨੀ ਦਿੱਲੀ ਹੈ ਜਿਵੇਂ, ਉਵੇਂ ਲਾਹੌਰ ਹੁੰਦੀ ਸੀ ਰਾਜਧਾਨੀ, ਠੀਕ ਆ। ਉੱਥੇ ਜਾ ਕੇ ਜਦੋਂ ਰਾਜਧਾਨੀ ਪੁੱਤ ਜਿੱਥੇ ਸਾਰੇ ਵੱਡੇ ਵੱਡੇ ਨੇਤਾ ਬਹਿੰਦੇ ਆ ਜਿੱਥੇ, ਠੀਕ ਆ।
ਰਾਜਧਾਨੀ ਕੀ ਹੁੰਦੀ?
ਤੇ ਇਹਨਾਂ ਨੂੰ ਕਹਿੰਦੇ ਤੁਸੀਂ ਮੁਸਲਮਾਨ ਬਣ ਜਾਓ, ਕਹਿੰਦੇ ਵੀ ਅਸੀਂ ਮੁਸਲਮਾਨ ਨਹੀਂ ਬਣਨਾ। ਫਿਰ ਇਦਾਂ ਦੇ ਨਾ ਪਹਿਲਾਂ ਤੇ ਕਹਿੰਦੇ ਕੇਸ ਕਤਲ ਕਰ ਦੇਣੇ ਆ ਹਨਾ। ਨਾਈ ਨੂੰ ਲਿਆਂਦਾ, ਨਾਈ ਜਦੋਂ ਕੇਸ ਕਤਲ ਕਰਨ ਲੱਗਾ ਨਾ, ਤਾਂ ਵਾਹਿਗੁਰੂ ਦੀ ਏਡੀ ਮਿਹਰ ਹੋਈ ਵੀ ਨਾਈ ਤੋਂ ਕੇਸ ਹੀ ਨਹੀਂ ਕਤਲ ਹੋਏ, ਕੈਂਚੀ ਫਿਰੀ ਨਹੀਂ ਉਹਨੂੰ, ਉਹਦੇ ਦੇ ਵਿੱਚ ਚੰਗਿਆੜੇ ਨਿਕਲੇ ਤੇ ਮਤਲਬ ਕਿ ਇੱਕ ਹਿਸਾਬ ਦਾ ਤਾਰਾਂ ਵਰਗੇ ਬਣ ਗਏ ਕੇਸ। ਜਦੋਂ ਫਿਰ ਨਾਈ ਤੋਂ ਕੇਸ ਨਾ ਕੱਟੇ ਗਏ, ਫਿਰ ਉਹਨਾਂ ਦੇ ਰਾਜੇ ਨੇ ਹੁਕਮ ਦਿੱਤਾ ਵੀ ਇਹਨਾਂ ਦੀ ਖੋਪੜੀ ਲਾਹ ਦਿਓ, ਮਤਲਬ ਕਿ ਇੱਥੋਂ ਇੱਥੋਂ ਆਹ ਖੋਪੜੀ ਹੁੰਦੀ ਹੈ ਤੇ ਖੋਪੜੀ ਲਾਹ ਦਿਓ, ਤੇ ਸਾਰੀ ਵੇਲਾ ਖੋਪੜੀ ਲਾਹ ਦਿੱਤੀ ਸੀ। ਤੇ ਇਹਨੂੰ ਭਾਈ ਤਾਰੂ ਸਿੰਘ ਦੀ ਜਿਹਨੇ ਖੋਪੜੀ ਲਾਹੀ ਸੀ ਨਾ, ਉਹਦੇ ਦੂਜੇ ਨੇ, ਕੀ ਉਹਦਾ ਨਾਂ ਸੀਗਾ, ਪ੍ਰਿਥੀ ਚੰਦ, ਕੀ ਨਾਂ ਸੀਗਾ ਉਹਦਾ?
ਬਿਧੀ।
ਨਹੀਂ, ਜਿਹਨੇ ਖੋਪੜੀ ਲਾਹੀ ਸੀਗੀ, ਕੀ ਨਾਂ ਸੀ, ਮੈਨੂੰ ਨਾਂ ਭੁੱਲ ਗਿਆ। ਤੇ ਉਹਨਾਂ ਨੂੰ ਫਿਰ ਇਹਨਾਂ ਨੇ ਨਹੀਂ, ਉਹਨਾਂ ਨੂੰ ਫਿਰ ਭਾਈ ਤਾਰੂ ਸਿੰਘ ਨੇ ਇਹ ਗੱਲ ਕਹੀ ਸੀ ਕਿ ਜੇਕਰ ਓਨਾ ਚਿਰ ਮੇਰੀ ਸ਼ਹਾਦਤ ਨਹੀਂ ਹੋਣੀ, ਜਿੰਨਾ ਚਿਰ ਤੂੰ ਮਤਲਬ ਕਿ ਤੈਨੂੰ ਜੁੱਤੀ ਦੀ ਨੋਕ ਤੇ ਮੈਂ ਲੈ ਕੇ ਅੱਗੇ ਖੜੂੰਗਾ, ਜੁੱਤੀ ਦੀ ਨੋਕ ਤੇ, ਠੀਕ ਹੈ ਜੀ।
ਬਾਬਾ ਤਾਰਾ।
ਫਿਰ ਉਹਨੂੰ ਬੰਨ ਪੈ ਗਿਆ ਸੀਗਾ, ਠੀਕ ਹੈ ਜੀ, ਮਤਲਬ ਬਾਥਰੂਮ ਦਾ ਬੰਨ ਪੈ ਗਿਆ ਸੀ, ਉਹਨੂੰ ਬਾਥਰੂਮ ਨਹੀਂ ਸੀ ਆਉਂਦਾ, ਜਿਹਨੇ ਭਾਈ ਤਾਰੂ ਸਿੰਘ ਦੀ ਖੋਪੜੀ ਲੁਹਾਈ ਸੀ। ਫਿਰ ਭਾਈ ਤਾਰੂ ਸਿੰਘ ਦੀ ਜੇਹੜੀ ਹੈਗੀ ਨਾ ਜੁੱਤੀ, ਜੁੱਤੀ ਉਹਦੇ ਜਦੋਂ ਮਾਰਦੇ ਸੀ ਨਾ, ਉਹਦੇ ਸਿਰ 'ਚ ਮਾਰਦੇ ਸੀ ਜੁੱਤੀ।
ਕੌਣ?
ਸਿੱਖ। ਜਦੋਂ ਕਿਸੇ ਨੇ ਕਿਹਾ ਸੀਗਾ, ਮੈਂ ਤੈਨੂੰ ਦੱਸਦਾ, ਜਦੋਂ ਭਾਈ ਤਾਰੂ ਸਿੰਘ ਨੂੰ ਸ਼ਹੀਦ ਕਰਨ ਡਏ ਸੀ ਨਾ, ਸ਼ਹੀਦ ਤੇ ਭਾਈ ਤਾਰੂ ਸਿੰਘ ਹੋਏ ਨਾ, ਭਾਈ ਤਾਰੂ ਸਿੰਘ ਕਹਿੰਦੇ, ਜਿਨ੍ਹਾਂ ਨੇ ਇਹਨਾਂ ਨੂੰ ਸ਼ਹੀਦ ਕਰਨਾ ਚਾਹਿਆ, ਕਹਿੰਦੇ ਵੀ ਤੁਹਾਨੂੰ ਮੈਂ ਆਪਦੀ ਜੁੱਤੀ ਦੀ ਨੋਕ ਤੇ ਲੈ ਕੇ ਨਰਕਾਂ 'ਚ ਖੜਨਾ ਵਾ ਤੁਹਾਨੂੰ। ਜੀ, ਠੀਕ ਹੈ ਜੀ। ਉਹ ਫਿਰ ਕੀ ਹੋਇਆ ਕਿ ਜਦੋਂ ਭਾਈ ਤਾਰੂ ਸਿੰਘ ਦੀ ਖੋਪੜੀ ਲਾਹਤੀ ਤੇ ਇੱਕ ਦੋ ਦਿਨਾਂ ਬਾਅਦ ਉਹਨੂੰ ਭਾਈ ਨੂੰ ਹੋ ਗਿਆ, ਬਾਥਰੂਮ ਦਾ ਬੰਨ ਪੈ ਗਿਆ ਵੀ ਬਾਥਰੂਮ ਨਹੀਂ ਹੁੰਦਾ ਉਹਨੂੰ। ਬੜਾ
ਜਿਨ੍ਹਾਂ ਨੇ ਮਾਰੇ ਉਹਦੀ ਖੋਪੜੀ ਲਾਹੀ?
ਹਾਂ, ਤੇ ਉਹਨੂੰ ਫਿਰ ਇੰਨਾ ਸੀਗਾ, ਬੜੇ ਥਾਈਂ ਉਹਨੇ ਦਵਾਈ ਲਈ, ਉਹਨੂੰ ਦਵਾਈ ਕਿਤੇ ਉਹ ਅਸਰ ਨਾ ਕੀਤੀ। ਫਿਰ ਕਿਸੇ ਸਿਆਣੇ ਨੇ ਕਿਹਾ ਕਿ ਤੂੰ ਭਾਈ ਤਾਰੂ ਸਿੰਘ ਦੀ ਖੋਪੜੀ ਲਾਹੀ ਆ ਤੇ ਤੂੰ ਭਾਈ ਤਾਰੂ ਸਿੰਘ ਦੀ ਜੁੱਤੀ ਆਪਦੇ ਸਿਰ 'ਚ ਮਾਰ। ਠੀਕ ਹੈ ਜੀ, ਉਹਨੇ ਜਦੋਂ ਆਪਦੇ ਸਿਰ 'ਚ ਜੁੱਤੀ ਮਾਰੀ ਆਪਣੇ ਆਪ ਹੀ, ਤੇ ਉਹਨੂੰ ਫਿਰ ਰਿਲੀਫ ਮਿਲਦੀ ਸੀ, ਮਤਲਬ ਕਿ ਉਹਨੂੰ ਰਾਹਤ ਮਿਲਦੀ ਸੀ। ਫਿਰ ਇਹ ਜਿੰਨੀਆਂ ਵੀ ਉਹਨੇ ਆਖਿਆ ਮੇਰੇ ਹੋਰ ਸਿਰ 'ਚ ਜੁੱਤੀਆਂ ਮਾਰੋ, ਉਹ ਜੁੱਤੀਆਂ ਮਾਰ ਮਾਰ ਇੰਨੀਆਂ ਜ਼ਿਆਦੀਆਂ ਉਹਦੀ ਜੁੱਤੀਆਂ ਵੱਜੀਆਂ ਸਿਰ ਦੇ ਵਿੱਚ ਤੇ ਉਹ ਮਰ ਗਿਆ। ਉਸ ਤੋਂ ਬਾਅਦ ਭਾਈ ਤਾਰੂ ਸਿੰਘ ਦੇ ਸ਼ਹੀਦ ਹੋਏ ਸੀਗੇ। ਠੀਕ ਆ।
ਹੁਣ ਗਾੜੀ ਦੱਸੋ।
ਹਾਂ।
ਗਾੜੀ।
ਇਹ ਭਾਈ ਮਹਿਤਾ, ਇਹ ਹੋਇਆ ਭਾਈ ਸੁੱਖਾ ਸਿੰਘ, ਮੇਰੀ ਗੱਲ ਸੁਣ, ਆ ਹੋਇਆ ਭਾਈ ਮਹਿਤਾਬ ਸਿੰਘ ਮੀਰਾ ਕੋਟੀਆ ਤੇ ਭਾਈ ਸੁੱਖਾ ਸਿੰਘ, ਠੀਕ ਹੈ। ਤੈਨੂੰ ਪਤਾ ਮਾਤਾ ਨੂੰ ਮੈਂ ਛੱਡ ਕੇ ਆਇਆ ਸੀਗਾ ਇੱਕ ਨੂੰ, ਜਿਹਨੂੰ ਮੈਂ ਮੀਰਾ ਪਿੰਡ ਉਹਦੇ ਛੱਡ ਕੇ ਆਇਆ ਸੀਗਾ ਇੱਕ ਮਾਤਾ ਨੂੰ।
ਕਿਤੇ?
ਜਿੱਥੋਂ ਮੈਂ ਤੈਨੂੰ ਕਿਹਾ ਸੀ ਮੈਂ ਮਾਤਾ ਦਾ ਘਰ ਲੱਭ ਕੇ ਆਇਆ, ਮੈਂ ਮੀਰਾਕੋਟ ਛੱਡ ਕੇ ਆਇਆ ਸੀਗਾ। ਮੀਰਾਕੋਟ ਅੰਮ੍ਰਿਤਸਰ ਏਅਰਪੋਰਟ ਲੱਗ ਗਿਆ, ਜਿੱਥੇ ਆਪਾਂ ਰਮਨ ਨੂੰ ਛੱਡਣ ਗਏ। ਇਹ ਆ ਭਾਈ ਮਹਿਤਾਬ ਸਿੰਘ, ਉਹ ਭਾਈ ਸੁੱਖਾ ਸਿੰਘ। ਭਾਈ ਸੁੱਖਾ ਸਿੰਘ ਦਾ ਘਰ ਪਿੰਡ ਪਤਾ ਕਿੱਥੇ ਆ? ਜਿੱਥੇ ਆਪਾਂ ਪਾਠ ਤੇ ਨਹੀਂ ਗਏ ਆ, ਜਿੱਥੇ ਨਹੀਂ ਨਹੀਂ, ਪ੍ਰਭ ਦੇ ਬਾਹਰ ਜਾਣ ਵਾਸਤੇ ਪਾਠ ਨਹੀਂ ਸੀ ਸੁੱਖਿਆ?
ਰਾਣੀ। ਹਾਂ।
ਤੇ ਆਪਾਂ ਪਾਠ ਤੇ ਗਿਆ, ਉਹ ਗੁਰਦੁਆਰਾ ਸਾਹਿਬ ਗਿਆ ਨਾ, ਉਹ ਭਾਈ ਸੁੱਖਾ ਸਿੰਘ ਦਾ ਗੁਰਦੁਆਰਾ ਸੀਗਾ।
ਹਾਂ।
ਭਾਈ ਸੁੱਖਾ ਸਿੰਘ ਦਾ ਉਹ ਪਿੰਡ ਸੀਗਾ ਮਾੜੀ ਕੰਬੋਕੇ, ਠੀਕ ਹੈ।
ਅੱਛਾ।
ਫਿਰ ਮੈਂ ਤੈਨੂੰ ਦੱਸਦਾ ਉੱਥੇ ਕੀ ਹੋਇਆ। ਇਹ ਨਾ ਮੈਂ ਇਹਨਾਂ ਦਾ ਪਿੰਡ ਮੀਰਾਕੋਟ, ਮੈਂ ਤੈਨੂੰ ਦੱਸਿਆ ਤਾਂ ਹੈਗਾ, ਅੰਮ੍ਰਿਤਸਰ ਲਾਗੇ।
ਇਹਨਾਂ ਦਾ ਪਿੰਡ ਕਿਹੜਾ? ਅੱਛਾ।
ਉਹ ਪਿੰਡ ਉਹਨਾਂ ਉਹ ਆ ਜਿੱਥੇ ਆਪਾਂ ਪ੍ਰਭ ਦੇ ਅਖੰਡ ਪਾਠ ਰਖਾਇਆ ਸੀਗਾ।
ਹਾਂ।
ਮਾੜੀ ਕੰਬੋਕੇ।
ਮਾੜੀ ਕੰਬੋਕੇ।
ਤੇ ਆਹ ਪਿੰਡ ਵਾ ਜਿੱਥੇ ਏਅਰਪੋਰਟ ਚੜਾਉਣ ਗਿਆ ਹੁਣ ਦੂਜੇ ਨੂੰ।
ਮੀਰਾ ਹਾਂ, ਮਾਤਾ ਨੂੰ।
ਮਾਤਾ ਨੂੰ ਛੱਡਣ ਗਿਆ ਏਅਰਪੋਰਟ ਲਾਗੇ। ਤੇ ਮੈਂ ਤੈਨੂੰ ਦੱਸਦਾ, ਇਹਨਾਂ ਨੇ ਨਾ ਪਤਾ ਕੀ ਕੀਤਾ ਸੀਗਾ? ਕੀ ਕੀਤਾ? ਜਿਹੜੇ ਹੈਗੇ ਨਾ ਜ਼ਾਲਮ, ਉਹ ਕਹਿੰਦੇ ਕਿ ਜਿਹੜਾ ਸਿੱਖਾਂ ਨੂੰ ਤਾਕਤ ਮਿਲਦੀ ਹੈ ਹਰਿਮੰਦਰ ਸਾਹਿਬ ਚੋਂ, ਜਿੱਥੇ ਆਪਣਾ ਸਰੋਵਰ ਆ, ਤੇ ਉਹ ਕਹਿੰਦੇ ਵੀ ਜੇਕਰ ਆਪਾਂ ਉਹ ਸਰੋਵਰ ਪੂਰ ਦਈਏ, ਆਪੇ ਉੱਥੇ ਮਤਲਬ ਉਹ ਚ ਮਿੱਟੀ ਪਾ ਦਈਏ ਤੇ ਆਪੇ ਉਹਨਾਂ ਨੂੰ ਮਤਲਬ ਕਿ ਦੂਜਾ ਹੋਊਗਾ ਵੀ ਉਹ ਇਸ਼ਨਾਨ ਨਾ ਕਰਨਗੇ, ਆਪੇ ਉਹਨਾਂ ਨੂੰ ਉੱਥੋਂ ਤਾਕਤ ਨਾ ਮਿਲੂਗੀ, ਹਨਾ।
ਪੂਰ ਦੀ ਮਤਲਬ?
ਬਾਣੀ ਪੜ੍ਹਿਆ, ਜਿਵੇਂ ਇਸ਼ਨਾਨ ਕੀਤਾ, ਉੱਥੋਂ ਤਾਕਤ ਮਿਲਦੀ ਸੀ। ਉਹਨਾਂ ਨੇ ਉਹਨੂੰ ਸਰੋਵਰ ਨਹੀਂ, ਮੈਂ ਦੱਸਦਾ, ਜਦੋਂ ਸਰੋਵਰ ਪੂਰ ਦਿੱਤਾ, ਆਲੇ ਦੁਆਲੇ ਉਹਨਾਂ ਪੁਲਿਸ ਖਿਲਾਰ ਦਿੱਤੀ ਆਪਦੀ ਵੀ ਇੱਥੇ ਕੋਈ ਸਿੱਖ ਆਵੇ ਨਾ, ਠੀਕ ਹੈ ਜੀ।
ਪਰ ਮਿੱਟੀ ਵੀ ਪਾਣੀ ਆਈ ਆ।
ਫਿਰ ਨਾ ਕਿਸੇ ਸਿੱਖ ਨੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਠੀਕ ਹੈ ਵੀ ਉੱਥੇ ਇੱਕ ਨਾ ਸੁੱਖਾ ਦੂਜਾ ਹੀ ਆ ਰੰਗੜ, ਮੱਸਾ ਰੰਗੜ ਉਹਦਾ ਭਾਈ ਦਾ ਨਾਂ ਸੀ। ਉਹ ਕੀ ਕਰਦਾ ਸੀ? ਉਹਦੇ ਵਿੱਚ ਬਹਿ ਕੇ ਸ਼ਰਾਬ ਪੀਂਦਾ ਸੀਗਾ।
ਕੌਣ?
ਮੱਸਾ ਰੰਗੜ ਸੀਗਾ। ਉਹ ਨਾ ਹਰਿਮੰਦਰ ਸਾਹਿਬ ਜਿੱਥੇ ਆਪਾਂ ਮੱਥਾ ਨਹੀਂ ਟੇਕਦੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ, ਉੱਥੇ ਖਲੋ ਕੇ ਉੱਥੇ ਬਹਿ ਕੇ ਸ਼ਰਾਬ ਪੀਂਦਾ ਸੀਗਾ ਤੇ ਨਾਲੇ ਗੰਦੇ ਗੰਦੇ ਗਾਣੇ ਸੁਣਦਾ ਸੀਗਾ ਉਹ, ਠੀਕ ਆ। ਤੇ ਜਦੋਂ ਇਹ ਪਤਾ ਲੱਗਾ ਭਾਈ ਸੁੱਖਾ ਸਿੰਘ ਨੂੰ ਤੇ ਮਹਿਤਾਬ ਸਿੰਘ ਨੂੰ ਪਤਾ ਲੱਗਾ, ਇਹ ਉਦੋਂ ਰਾਜਸਥਾਨ ਸੀਗੇ, ਰਾਜਸਥਾਨ ਜਿੱਥੇ ਮੈਂ ਮੱਖੀਆਂ ਲੈ ਕੇ ਜਾਂਦਾ ਹੁੰਦਾ। ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਦੋਵੇਂ ਦੋਸਤ ਸੀਗੇ ਤੇ ਦੋਵੇਂ ਉੱਥੇ ਰਾਜਸਥਾਨ ਰਹਿੰਦੇ ਸੀਗੇ। ਇਹਨਾਂ ਨੂੰ ਕਿਸੇ ਨੇ ਜਾ ਕੇ ਦੱਸਤਾ ਵੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਮੱਸਾ ਰੰਗੜ ਇੱਕ ਨਾਂ ਦਾ ਭਾਈ ਆ, ਉੱਥੇ ਸ਼ਰਾਬ ਪੀਂਦਾ ਵਾ ਉੱਥੇ ਰਹਿ ਕੇ ਗੁਰਦੁਆਰੇ। ਹੁਣ ਆਪਾਂ ਘਰੇ ਸ਼ਰਾਬ ਨਹੀਂ ਨਾ ਵੜਨ ਦਿੰਦੇ, ਤੇ ਜੇ ਆਪਾਂ ਘਰੇ ਨਹੀਂ ਕੋਈ ਸ਼ਰਾਬ ਵੜਨ ਦਿੰਦੇ।
ਵਿਆਹ ਜਦੋਂ ਫੁੱਫੜ ਨੇ ਪੀਤੀ ਤੁਸੀਂ ਰੋੜਤੀ।
ਹਾਂ। ਮੈਂ ਰੋੜਤੀ ਸੀ ਨਾ ਸ਼ਰਾਬ ਜਦੋਂ ਫੁੱਫੜ ਨੇ ਪੀਤੀ, ਮੈਂ ਗੁੱਸੇ ਵੀ ਹੋਇਆ ਸੀ ਨਾ, ਠੀਕ ਆ, ਕਿਉਂਕਿ ਆਪਾਂ ਸਿੱਖ ਘਰੇ ਸ਼ਰਾਬ ਨਹੀਂ ਵਾੜਦਾ ਆਪਣੀ। ਫਿਰ ਕੀ ਹੋਇਆ ਕਿ ਜਦੋਂ ਇਹਨਾਂ ਨੂੰ ਰਾਜਸਥਾਨ ਜਾ ਕੇ ਪਤਾ ਲੱਗਣਾ ਵੀ ਸਾਡੇ ਗੁਰਦੁਆਰੇ ਦੇ ਵਿੱਚ ਕੋਈ ਭਾਈ ਕਮਲਾ ਭਾਈ ਆ, ਉਹ ਸ਼ਰਾਬਾਂ ਪੀਂਦਾ ਵਾ, ਗੰਦੇ ਮੰਦੇ ਕੰਮ ਕਰਦਾ ਵਾ। ਫਿਰ ਇਹ ਉੱਥੋਂ ਆਏ, ਠੀਕ ਆ, ਉੱਥੋਂ ਘੋੜਿਆਂ ਤੇ ਚੜ੍ਹ ਕੇ ਆਏ। ਇਹਨਾਂ ਨੇ ਆਣ ਕੇ ਤੇ ਉਹਦਾ ਸਿਰ ਵੱਢ ਕੇ ਤੇ ਨਾਲ ਹੀ ਲੈ ਗਏ ਸੀ।
ਉਹਦਾ, ਮੱਸੇ ਰੰਗੜ ਦਾ।
ਹੁਣ ਗਾੜੀ ਚਲੋ।
ਹੋਰ ਗਾੜੀ ਵਿਖਾਵਾਂ? ਪਤਾ ਲੱਗ ਗਿਆ ਕੌਣ ਸੀ?
ਇਹਦਾ ਮਤਲਬ ਸੁਣੇਗਾ।
ਇਹ ਦੋਵੇਂ ਭਰਾ ਸੀ, ਤੈਨੂੰ ਦੱਸਿਆ ਵੀ ਦੋਸਤ ਸੀਗੇ। ਜੇ ਮੈਂ ਤੇ ਲਾਲੀ ਚਾਚੂ ਦੋਸਤ ਨਹੀਂ ਐਵੇਂ। ਹੁਣ ਦੱਸ ਇਹ ਕੌਣ ਵਾ, ਦੱਸ ਇਹ ਕੌਣ ਸੀਗੇ, ਦੱਸ। ਇਹਨਾਂ ਨੇ ਸਿਰ ਵੱਢਿਆ ਸੀ ਮੱਸੇ ਰੰਗੜ ਦਾ। ਮੱਸਾ ਰੰਗੜ ਸੀਗਾ ਜਿਹਨੇ ਦਰਬਾਰ ਸਾਹਿਬ, ਹਾਂ, ਮੱਸਾ ਰੰਗੜ ਭਾਈ ਦਾ ਨਾਂ ਸੀ, ਜਿਹਨੇ ਦਰਬਾਰ ਸਾਹਿਬ ਦੇ ਵਿੱਚ ਸ਼ਰਾਬ ਪੀਤੀ ਸੀ। ਪਤਾ ਲੱਗ ਗਿਆ? ਇਹਨੇ ਉਹਦਾ ਸਿਰ ਵੱਢਿਆ ਸੀਗਾ। ਹੁਣ ਮੰਨ ਲਾ ਕੋਈ ਆਪਣੇ ਗੁਰੂ ਰਾਠੀ ਕੇ ਸਾਹਿਬ ਕੋਈ ਸ਼ਰਾਬ ਪੀ ਕੇ ਨਹੀਂ ਨਾ ਆ ਸਕਦਾ, ਫਿਰ ਉਹਨੂੰ ਆਪਾਂ ਮਾਰਾਂਗੇ ਜੇ ਕੋਈ ਸ਼ਰਾਬ ਪੀ ਕੇ ਆਊਗਾ, ਠੀਕ ਆ? ਜੇ ਇੱਕ ਵਾਰੀ ਪਿਆਰ ਨਾਲ ਸਮਝਾਵਾਂਗੇ, ਜੇ ਸਮਝ ਗਿਆ ਠੀਕ ਆ, ਨਹੀਂ ਤੇ ਫਿਰ ਉਹਨੂੰ ਮਾਰਨਾ ਹੀ ਆ। ਹੋਰ?
ਪਰ ਆ ਉਹਨਾਂ ਦਾ ਮਤਲਬ ਦੱਸੋ।
ਆਹ ਘੋੜੇ?
ਹਾਂ।
ਮੈਂ ਦਿਖਾਉਣਾ ਇਹਨੇ ਕੀ ਲਿਖਿਆ ਉੱਥੇ। ਠੀਕ ਹੈ ਜੀ। ਹਾਂ।
ਤੇ ਜ਼ਰੂਰ ਦਬਾ
ਸਮਝ ਲੱਗੀ ਹੋਰ ਭਲਾ ਕੀ ਆਖਿਆ ਸੀ ਮੈਂ? ਹੁਣ ਉਹ ਜਿਹੜਾ ਮੈਂ ਵਿਖਾਇਆ ਸੀਗਾ ਤੈਨੂੰ ਭਲਾ, ਜਿੱਥੇ ਉਹ ਜਿੱਥੇ ਉਹ ਨੋਚਣ ਡਏ ਸੀਗੇ, ਕਿੱਲ ਪੁੱਟਣ ਡਏ, ਭਲਾ ਕੌਣ ਸੀ ਉਹ?
ਆ ਬੱਚਿਆਂ ਦੇ ਉਹ ਬਾਬਾ, ਬਾਬੇ ਦਾ ਨਾਮ ਭੁੱਲ ਗਿਆ।
ਉਹਨਾਂ ਦੇ ਬੱਚੇ ਦਾ ਕੀ ਕੀਤਾ ਸੀ ਬੱਚੇ ਨੂੰ ਭਲਾ ਉਹਨਾਂ ਦੇ ਨੂੰ?
ਉਹਦਾ ਦਿਲ ਕੱਢ ਕੇ ਉਹਨਾਂ ਦੇ ਮੂੰਹ ਚ ਪਾਤਾ ਸੀ।
ਹਾਂ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਚ ਪਾਤਾ ਸੀ। ਠੀਕ ਆ। ਹਾਂ, ਇਹ ਸਾਰਾ ਗੁਰਦੁਆਰਾ।
ਹੁਣ ਚੱਲੀਏ ਆਪਾਂ।
ਤੈਨੂੰ ਮੈਂ ਹੁਣ ਅੱਗੇ ਵਿਖਾਉਣਾ।
ਰਹਿਣ ਦੇ, ਟਾਈਮ ਲੱਗ ਜਾਣਾ।
ਹੈਂ? ਹੁਣ ਅੱਗੇ ਵਿਖਾ ਕੇ ਲਿਆਉਣਾ ਤੈਨੂੰ। ਹੁਣ ਆਪਾਂ ਤੈਨੂੰ ਸਰਹੰਦ ਵਿਖਾ ਕੇ ਲਿਆਵਾਂਗੇ। ਸਰਹੰਦ, ਠੀਕ ਆ। ਸਰਹੰਦ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੇ ਇਹਨੂੰ ਕੰਧ 'ਚ ਚਿਣਿਆ ਸੀ ਨਾ, ਉਹ ਵੀ ਤੈਨੂੰ ਵਿਖਾ ਕੇ ਲਿਆਉਂਗਾ।
ਤੇ ਜਿੱਥੇ ਉਹ ਲਾਲ ਕਿਲ੍ਹਾ ਵੀ ਦਿਖਾਉਣਾ ਜੇ।
ਲਾਲ ਕਿਲ੍ਹਾ ਨਹੀਂ, ਉਹ ਦੂਸਰਾ ਦੂਜਾ ਸੀਗਾ, ਚਮਕੌਰ ਦਾ ਕਿਲ੍ਹਾ ਸੀ, ਚਮਕੌਰ ਦੀ ਗੜ੍ਹੀ।
ਚਮਕੌਰ ਦਾ ਕਿਲ੍ਹਾ ਵੀ ਦਿਖਾਉਣਾ।
ਉਹ ਵਿਖਾਊਂਗਾ ਪੁੱਤ, ਲਾਲ ਕਿਲ੍ਹਾ ਨਹੀਂ, ਚਮਕੌਰ ਦਾ।
ਜਿੰਨੇ ਵੀ ਗੁਰਦੁਆਰੇ ਸਾਰੇ ਦਿਖਾਓ।
ਸਾਰੇ ਵਿਖਾ ਕੇ ਲਿਆਉਂਗਾ ਤੈਨੂੰ। ਹੁਣ ਤੈਨੂੰ ਆਹ ਵਿਖਾਉਣਾ ਤੈਨੂੰ ਮੈਂ। ਆਹ ਦੇ।
2 ਦਿਨ ਲੱਗ ਜਾਣੇ ਦੇਖਣ ਚ ਆਪਾਂ।
ਠੀਕ ਆ।
ਆਹ ਦੱਸੋ, ਆਹ ਕੀ ਕਹਿੰਦੇ ਸੀ?
ਆਹ ਕੀ ਕਰਦੇ ਸੀਗੇ? ਇਹ ਪੁੱਤ ਜਿਹੜਾ ਆਪਣਾ ਪੱਟੀ ਹੈਗਾ ਨਾ ਆਪਣੇ ਲਾਗੇ?
ਹਾਂ।
ਆਪਾਂ ਪੱਟੀ ਦੇ ਲਾਗੇ।
ਲਾਗੇ ਆ।
ਨਹੀਂ, ਪੱਟੀ ਆਪਣੇ ਲਾਗੇ ਹੀ ਆ, ਆਪਣੇ ਹਰੀਕੇ ਦੇ ਲਾਗੇ ਹੀ ਆ ਸਾਰਾ, 8-10 ਕਿਲੋਮੀਟਰ ਆ। ਉੱਥੇ ਨਾ ਪੱਟੀ ਦੇ ਵਿੱਚ ਨਾ ਮੀਰ ਮਨੂ ਨਾਂ ਦਾ ਸੀਗਾ ਦੂਜਾ ਇਹ ਰਾਜਾ, ਬੜਾ ਜ਼ੁਲਮ ਕਰਦਾ ਸੀਗਾ। ਉਹਨੇ ਕੀ ਕੀਤਾ ਕਿ ਜਿਹੜੀਆਂ ਆਪਣੀਆਂ ਸਿੱਖ ਬੀਬੀਆਂ ਸੀ ਨਾ, ਉਹਨਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਤੇ ਉਹਨਾਂ ਨੂੰ ਕੈਦ ਕਰ ਲਿਆ ਸੀ ਆਪਣੇ ਕੈਦਖਾਨੇ 'ਚ, ਆਪਣੀ ਜੇਲ੍ਹ ਦੇ ਵਿੱਚ। ਤੇ ਉਹਨਾਂ ਨੂੰ ਕੀ ਕਹਿੰਦਾ ਸੀਗਾ? ਉਹਨਾਂ ਨੂੰ ਕਹਿੰਦਾ ਸੀ, "ਤੁਸੀਂ ਮੁਸਲਮਾਨਣੀਆਂ ਬਣ ਜਾਓ, ਨਹੀਂ ਤੇ ਮੈਂ ਬੜਾ ਜ਼ੁਲਮ ਕਰੂੰਗਾ।" ਇਹ ਨਹੀਂ ਮੁਸਲਮਾਨਣੀ ਬਣੇ ਨੇ, "ਅਸੀਂ ਨਹੀਂ ਤੁਹਾਡਾ ਧਰਮ ਕਬੂਲਣਾ।" ਫਿਰ ਉਹਨਾਂ ਦੇ ਜਿਹੜੇ ਨਿੱਕੇ ਨਿੱਕੇ ਬੱਚੇ ਨਾ, ਆਵੇ ਆਪਣੀ ਗਗਨ ਜਿੱਡੇ ਜਿੱਡੇ ਨਿੱਕੇ ਨਿੱਕੇ ਵੀਰ ਆ, ਇਹਨਾਂ ਨੂੰ ਵੇਖ ਲਾ ਵੱਢ ਦਿੱਤਾ ਸੀ ਉਹਨੇ, ਮਾਸਾ ਤਰਸ ਨਹੀਂ ਕੀਤਾ ਕਿ ਨਿੱਕੇ ਨਿੱਕੇ ਬੱਚੇ, ਇਹਨਾਂ ਦਾ ਕੀ ਕਸੂਰ ਆ। ਤੇ ਵੇਖ ਲਾ ਇਹਨਾਂ ਦੇ ਗਲਾਂ ਦੇ ਵਿੱਚ, ਆ ਵੇਖ ਲਾ ਗਲਾਂ ਦੇ ਵਿੱਚ ਨਾ ਇਹ ਪਾ ਦਿੱਤੇ ਟੋਟੇ ਕਰਕੇ ਨਿੱਕੇ ਨਿੱਕੇ। ਤੇ ਇਹਨਾਂ ਨੂੰ ਨਾ ਚੱਕੀਆਂ, ਅੱਜ ਆਪਣੀ ਮੋਹਣੀ ਦੀ ਜਿਵੇਂ ਚੱਕੀ ਆ, ਉਹ ਆਪਣੇ ਆਪ ਚੱਲਦੀ ਨਾ, ਅੱਗੇ ਚੱਕੀਆਂ ਐਂ ਚੱਲਦੀਆਂ ਹੁੰਦੀਆਂ ਸੀਗੀਆਂ, ਹੱਥ ਨਾਲ ਚਲਾਉਣੀਆਂ ਪੈਂਦੀਆਂ ਹੁੰਦੀਆਂ ਸੀ। ਤੇ ਉਹ ਆਟਾ ਪੀਹਦੀਆਂ ਸੀਗੀਆਂ, ਦਾਣਿਆਂ ਨੂੰ ਆਟਾ ਬਣਾਉਂਦੀਆਂ ਸੀਗੀਆਂ, ਜਿਹੜਾ ਆਪਾਂ ਆਟਾ ਘਰੇ ਖਾਂਦੇ ਆਂ। ਇਹਨਾਂ ਨੂੰ ਨਾ ਕਿੰਨੇ 50-50 ਕਿਲੋ ਆਟਾ ਦਿੱਤਾ ਜਾਂਦਾ ਸੀ ਵੀ ਤੁਸੀਂ ਰੋਜ਼ ਪੀਸੋ, ਜੇ ਨਹੀਂ ਪੀਸਿਆ ਤੇ ਤੁਹਾਨੂੰ ਕੁੱਟਾਂਗੇ। ਉਸ ਤੋਂ ਉੱਤੇ ਮਾੜਾ ਜਿਹਾ ਇੰਨੇ ਕੁ ਉਹਨਾਂ ਨੂੰ ਦਿੰਦੇ, ਛੋਲਿਆਂ ਦੇ ਦਾਣੇ ਦਿੰਦੇ ਸਾਰੀ ਦਿਹਾੜੀ ਚ ਖਾਣ ਨੂੰ।
ਹੁਣ ਆਪਾਂ ਵੇਖ ਲਾ ਕਿੰਨਾ ਕੁਛ ਖਾਂਦੇ ਆ, ਕਿੰਨੀਆਂ ਰੋਟੀਆਂ ਖਾਂਦੇ ਆ, ਕਿੰਨਾ ਪਾਣੀ ਪੀਂਦੇ ਆ। ਇਹਨਾਂ ਨੂੰ ਸਾਰੀ ਦਿਹਾੜੀ 'ਚ ਇੰਨਾ ਕੁ ਦਿੱਤਾ ਜਾਂਦਾ ਸੀ ਚੌਲ ਦੇ ਦਾਣੇ।
ਤੋੜਨਾ ਵਾਲਾ।
ਠੀਕ ਆ, ਫਿਰ ਕੀ ਕੀਤਾ ਜਾਂਦਾ ਸੀਗਾ? ਫਿਰ ਆਹ ਬੱਚਿਆਂ ਇਹਨਾਂ ਨੂੰ ਕਿਹਾ ਜਾਂਦਾ ਸੀਗਾ ਵੀ ਤੁਸੀਂ ਮੁਸਲਮਾਨ ਬਣ ਜਾਓ। ਪੁੱਤ, ਫੁੱਲ ਨਹੀਂ ਤੋੜਨਾ। ਪਰ ਇਹਨਾਂ ਵੇਖ ਲਾ ਈਨ ਨਹੀਂ ਕਬੂਲੀ ਤੇ ਇਹਨਾਂ ਨੇ ਉੱਤੋਂ ਪਤਾ ਕੀ ਕਿਹਾ ਸੀਗਾ? ਇਹਨਾਂ ਨੇ ਕਿਹਾ ਸੀਗਾ ਨਾ ਹਰ ਨਾ ਇਹ ਦੂਜਾ ਤੇਰਾ ਭਾਣਾ ਮੀਠਾ ਲਾਗੇ, ਹਰ ਨਾ ਪਦਾਰਥ ਨਾ ਮੰਗੇ, ਹਨਾ।
ਆ ਕੁੱਤਾ ਕੀ ਕਰਨ ਡਿਆ?
ਕੁੱਤੇ ਬੱਚੇ, ਹੁਣ ਇੱਥੇ ਲਹੂ ਡੁੱਲ੍ਹਾ ਵਾ ਤੇ ਲਹੂ ਦੀ ਸਮੈਲ ਸੁਣ ਕੇ ਕੁੱਤਾ ਖਾਣ ਆਇਆ ਸੀਗਾ। ਠੀਕ ਹੈ, ਬੱਚਿਆਂ ਨੂੰ ਖਾਣ ਆਇਆ ਸੀ ਤੇ ਵੇਖ ਲਾ।
ਹੁਣ ਇਹਦਾ ਮਤਲਬ ਦੱਸੋ ਇਹਦਾ।
ਹੈਂ, ਤੈਨੂੰ ਇਹਦਾ ਦੱਸਦਾ ਮਤਲਬ। ਇਹ ਆਪਣਾ ਗੁਰੂ ਤੇਗ ਬਹਾਦਰ ਜੀ ਦਾ ਪਤਾ ਨਾ ਕੌਣ ਸੀ ਭਲਾ?
ਉਹ।
ਹਾਂ, ਗੁਰੂ ਤੇਗ ਬਹਾਦਰ ਜੀ।
ਬਾਬਾ ਜੀ।
ਹਾਂ, ਬਾਬੇ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਫਾਦਰ ਸੀਗੇ, ਡੈਡ ਸੀਗੇ। ਠੀਕ ਹੈ ਜੀ। ਉਹਨਾਂ ਨੂੰ ਨਾ ਪਤਾ ਕੀ ਕਹਿੰਦੇ ਆ, ਇਹ ਦਿੱਲੀ ਦੇ ਵਿੱਚ ਉਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਮੁਸਲਮਾਨ ਬਣ ਜਾਓ। ਠੀਕ ਹੈ ਜੀ, ਮੁਸਲਮਾਨ ਬਣ ਜਾਓ। ਕਿ ਉਹ ਕਹਿੰਦੇ ਨਹੀਂ, ਅਸੀਂ ਮੁਸਲਮਾਨ ਨਹੀਂ ਬਣਨਾ। ਤੇ ਕਹਿੰਦੇ ਜੇ ਤੁਸੀਂ ਮੁਸਲਮਾਨ ਨਹੀਂ ਬਣਨਾ ਤੇ ਅਸੀਂ ਤੁਹਾਨੂੰ ਮਾਰ ਦੇਵਾਂਗੇ। ਤੇ ਗੁਰੂ ਗੋਬਿੰਦ ਸਿੰਘ ਜੀ ਨਾਲ, ਗੁਰੂ ਤੇਗ ਬਹਾਦਰ ਜੀ ਨਾਲ ਆਏ ਸੀਗੇ ਤਿੰਨ ਸਿੱਖ, ਭਾਈ ਸਤੀ ਦਾਸ, ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ। ਉਹਨਾਂ ਤਿੰਨਾਂ ਸਿੱਖਾਂ ਨੂੰ ਪਹਿਲਾਂ ਡਰਾਇਆ ਗਿਆ, ਧਮਕਾਇਆ ਗਿਆ। ਜਦੋਂ ਨਹੀਂ ਡਰੇ ਉਹ, ਫਿਰ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਜੇ ਨਹੀਂ ਸਾਡਾ ਹੁਕਮ ਮੰਨਣਾ, ਅਸੀਂ ਤੁਹਾਨੂੰ ਕਤਲ ਕਰ ਦਾਂਗੇ। ਉਹਨਾਂ ਕਿਹਾ ਜੋ ਮਰਜ਼ੀ ਕਰ ਦਿਓ, ਸਾਨੂੰ ਨਹੀਂ ਕੋਈ ਵੀ ਡਰ। ਤੇ ਭਾਈ ਵੇਖ ਲਾ ਮਤੀ ਦਾਸ ਨੂੰ ਆਰੇ ਨਾਲ ਵੇਖ ਲਾ ਬੰਨ੍ਹ ਕੇ ਨਾ ਤੇ ਚੀਰਤਾ ਸੀਗਾ। ਤੇ ਫੇਰ ਲੋਕ ਕਹਿੰਦੇ ਜਦੋਂ ਆਰਾ ਪੁੱਤ ਜਿਵੇਂ ਆਰੀ ਹੁੰਦੀ ਲੱਕੜਾਂ ਵੱਢਣ ਵਾਲੀ, ਠੀਕ ਹੈ ਜੀ, ਇਹਨੂੰ ਦੋਵੇਂ ਬੰਦੇ ਜਿਹਨੂੰ ਫੜ ਕੇ ਚਲਾਈਦਾ ਉਹਨੂੰ ਆਰਾ ਕਹਿੰਦੇ ਆ, ਹਨਾ।
ਆਰਾ ਕੀ ਹੁੰਦਾ?
ਤੇ ਸਾਲ ਲਾ ਕੇ ਇਹ ਕਹਿੰਦੇ ਆ ਕਿ ਜਦੋਂ ਭਾਈ ਮਤੀ ਦਾਸ ਨੂੰ ਏਦਾਂ ਚੀਰਨ ਡਏ ਸੀ ਨਾ, ਤੇ ਇਹਨਾਂ ਦੇ ਸਰੀਰ ਦੇ ਵਿੱਚੋਂ ਵੀ ਇਹਨਾਂ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਦੀ ਆਵਾਜ਼ ਆਉਂਦੀ ਸੀ ਇਹਨਾਂ ਸਰੀਰ ਦੇ ਵਿੱਚ, ਇੰਨੀ ਸ਼ਕਤੀ ਸੀ ਇਹਨਾਂ ਦੇ ਵਿੱਚ।
ਹੁਣ ਉਹਨਾਂ ਦਾ ਦੱਸੋ, ਮੈਂ ਧੁੱਪੇ ਖਲੋਣਾ ਵਾ ਚੜਨ ਲੱਗੀ।
ਹੈਂ?
ਉਹਨਾਂ ਦਾ ਦੱਸੋ।
ਇਹ
ਗੰਗੂ ਕੀ ਕਰਨ ਡਿਆ ਸੀ?
ਆ ਗੰਗੂ ਆ, ਗੰਗੂ ਨਾ ਮਾਫੀ ਮੰਗਣ ਡਿਆ ਸੀ। ਅੱਜ ਤੈਨੂੰ ਮੈਂ ਮੂਵੀ ਵਿਖਾਈ ਨਾ ਛੋਟੇ ਸਾਹਿਬਜ਼ਾਦੇ, ਗੰਗੂ ਮਾਫੀ ਮੰਗਣ ਡਿਆ ਸੀ ਵੀ ਮੇਰੇ ਤੋਂ ਗੁਨਾਹ ਹੋ ਗਿਆ, ਮੈਂ ਲਾਲਚ ਵੱਸ ਆਣ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਤਾ ਵਾ, ਰਾਜੇ ਨੂੰ ਫੜਾ ਦਿੱਤਾ ਤੇ ਮੈਨੂੰ ਮਾਫ ਕੀਤਾ ਜਾਵੇ। ਆ ਮਾਤਾ ਗੁਜਰੀ ਆ। ਮਾਤਾ ਹੈਂ, ਮਾਫ ਹੁਣ ਸਿੱਖ ਕੌਮ ਨੇ ਕਿੱਥੋਂ ਕਰਨਾ, ਐਡਾ ਤਗੜਾ ਉਹਨੇ ਕੰਮ ਕੀਤਾ।
ਮਾਫ ਕਰਤਾ ਇਹਨਾਂ ਨੇ?
ਜਾਂ ਮਾਤਾ ਗੁਜਰੀ, ਮਾਤਾ ਗੁਜਰੀ ਨਾ ਏਦਾਂ ਬੈਠੇ ਸੀਗੇ ਤੇ ਆ ਮੋਤੀ ਰਾਮ ਮਹਿਰਾ ਸੀ ਨੇ ਬੱਚਿਆਂ ਨਾਲੇ ਦੁੱਧ ਪਿਆ ਸੀਗਾ। ਮੈਂ ਤੈਨੂੰ ਉਹ ਗਲਾਸ ਵੀ ਵਿਖਾ ਕੇ ਲਿਆਉਂ ਜਿਹਦੇ 'ਚ ਦੁੱਧ ਪਿਆ ਸੀਗਾ।
ਉਹ ਗਲਾਸ ਕਿਹੜਾ?
ਉਹ ਗਲਾਸ ਪੁੱਤ ਏਡਾ ਵੱਡਾ ਗਲਾਸ ਵਾ, ਉੱਥੇ ਆ ਸਰਹੰਦ ਵਾ, ਮੈਂ ਤੈਨੂੰ ਵਿਖਾ ਕੇ ਲਿਆਉਂਗਾ। ਠੀਕ ਆ।
ਆ ਪਟਕਾ ਲੱਥ ਗਿਆ।
ਨਹੀਂ, ਸਿਰ ਢੱਕ ਪੁੱਤ।
ਆ ਪਟਕਾ ਲੱਥ ਗਿਆ।
ਨਹੀਂ, ਸਿਰ ਢੱਕੀ ਦਾ ਹੁੰਦਾ।
ਆ ਪਟਕਾ ਲੱਥ ਗਿਆ, ਰੁਪਏ ਬੰਦ।
ਮੈਂ ਦੁਬਾਰਾ ਬੰਨ੍ਹਦਾ ਤੇਰੇ ਸਿਰ ਤੇ।
ਮੈਂ ਕੱਸਦਾ ਨਹੀਂ ਆ।
ਬੰਨ੍ਹਦਾ।
ਨਾਲ ਦੱਸੀ ਜਾਓ ਨਾ।
ਦੱਸਦਾ ਫਿਰ ਕੀ ਸੀਗਾ ਮੈਂ ਦੱਸਦਾ।
ਇੱਥੇ ਹੀ ਰੱਖ ਦੋ ਮੜਿਆ।
ਫਿਰ ਮੈਂ ਦੱਸਦਾ, ਇਹ ਆ ਜਿਹੜੇ ਛੋਟੇ ਸਾਹਿਬਜ਼ਾਦੇ ਆ ਨਾ, ਇਹਨਾਂ ਨੂੰ ਨੀਹਾਂ 'ਚ ਚਿਣਿਆ ਸੀ। ਨੀਂਹ ਹੁੰਦੀ ਕੰਧ।
ਨਹੀਂ ਪਤਾ ਮੈਨੂੰ।
ਕੰਧਾਂ 'ਚ ਚਿਣਿਆ ਸੀ। ਇਹ ਤੇ ਮੈਂ ਕੰਧ ਵੀ ਵਿਖਾ ਕੇ ਲਿਆਉਂਗਾ, ਇਹਦੇ ਦਰਸ਼ਨ ਕਰਾ ਕੇ ਲਿਆਉਂਗਾ। ਹੁਣ ਇਹ ਕੰਧ ਨਹੀਂ ਉੱਥੇ ਹੈਗੀ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵਾ। ਠੀਕ ਹੈ ਜੀ, ਤੇ ਉਹ ਮੈਂ ਤੁਹਾਨੂੰ ਵਿਖਾ ਕੇ ਲਿਆਉਂਗਾ। ਇਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਕਹਿੰਦੇ ਤੁਸੀਂ ਮੁਸਲਮਾਨ ਬਣ ਜਾਓ। ਇਹ ਜਦੋਂ ਸਰਸਾ ਨਦੀ ਵੇਖੀ ਨਾ ਅੱਜ ਵੀਡੀਓ ਦੇ ਵਿੱਚ, اوہ سرسا ندی چ وچھڑ گئے، اوہ وی تینوں میں سرسا ندی وی وکھا کے لیاؤں گا تینوں۔ فیر ایہناں نوں ایہہ ਕਹਿੰਦੇ وی نہیں، اسیں ਆਪਣੇ ਧਰਮ 'ਚ ای ਰਹਿਣਾ، اسیں سکھ واں ਤੇ ਸਿੱਖ ای ਰਹਿਣਾ، جو مرضی کر لو۔ ایہناں نوں کہندے تسیں صرف اینا ای کہہ دیو وی اسیں سکھ نہیں آں ਤੇ ਵਾਲ ਕਤਲ ਕਰ، ਕੇਸ ਕਤਲ ਕਰਾ ਲਓ، اسیں ਤੁਹਾਨੂੰ ਜੋ ਮੰਗੋਗੇ اوہ ਦੇਵਾਂਗੇ۔ پر ویکھ لا ایہناں لالچ نہیں کیتا۔ توں وی ਵਾਹਿਗੁਰੂ ਵਾਹਿਗੁਰੂ ਕਰਨਾ۔
پر اوہناں نے دینا وی نہیں فیر۔
ہاں، نہیں، توں کیس وی نہیں قتل کراؤنے، ٹھیک اے نا؟ فیر ای ایتھے آؤن دا فائدہ وا۔ نالے ارداس کرنی اے کہ پاپا میرے نوں ربا ایمانداریاں دیوے تے ودھ توں ودھ سیوا ہاں۔
جے باہر وی چل گئی اودوں وی۔
ایتھے چھوٹے صاحبزادے نوں کچہری چ پیش کیتا سیگا اوتھے۔ کچہری پت، اوتھے جیویں ہیرا چاچا نہیں آ جاندا، ہاں، ہیرا چاچو جیویں وکیل وا، اوتھے کچہریاں چ جاندا نا، اوتھے ایہنوں پیش کیتا سی وی اوہناں نوں کہندے سی وی تسیں مسلمان بن جاؤ، بڑے لالچ دتے سیگے، اسیں تہانوں وڈے وڈے کھڈونے دیواں گے، اسیں ਤੁਹਾਨੂੰ ایداں کراں گے، اوداں کراں گے، پھل فروٹ دیواں گے، پر ایہہ نہیں منے۔ ایہناں کہیا نہیں، اسیں جے سکھ واں تے سکھ وی رہنا وا۔ تے آہ جیہڑی آہ دادی ماتا وا، ماتا گجری، اج ویڈیو چ ویکھی نا، جیہڑی پاٹھ پڑھاؤندی سی، ਆਦਿ ਗੁਰੇ ਨਮਹਿ، ਜੁਗਾਦਿ ਗੁਰੇ ਨਮਹਿ، ਸਤਿਗੁਰੇ ਨਮਹਿ، ہے نا، ਸ੍ਰੀ ਗੁਰਦੇਵੇ ਨਮਹਿ، ویڈیو چ ہونی، ہاں، پاٹھ وا سکھمنی صاحب دا۔ ٹھیک اے جی۔ تے ایہہ چھوٹے صاحبزادیاں نوں ماتا نے ساری رات کہانیاں سناؤندی رہی وی پت، تہاڈا جیہڑا دادا سیگا، اوہنے وی ای نہیں سی منی، جیہڑا تہاڈا پڑدادا سیگا، ٹھیک اے جی، اوہنے وی ای نہیں منی، تسیں اوہناں دے خون جے، تسیں وی کہنا وی اسیں سکھ واں تے سکھ ای رہنا۔ نہیں تے ویکھ لا اج کل ماڑا جیہا کوئی دبکا ماردا، دادیاں ڈر جاندیاں نا، ٹھیک اے نا، کہہ ای دیندیاں نا وی لے میرے پت نوں ٹھنڈ لگ جو، میرا پت ایں ہو جو، وال کٹا دیندیاں، کیس صرف واہن دی خاطر ای کیس قتل کر دیندیاں، ہے نا۔ آپاں کیس نہیں کٹاؤنے۔ ایہہ چھوٹے صاحبزادیاں نوں ویکھ لا شہید کیتا سیگا۔ ہاں، ایہہ ویرو، اج بچیاں نوں میں ویڈیو اس کر کے بناؤن ڈیا واں کہ جیویں اج میں اپنے بچے نوں سمجھا رہیا واں، تسیں وی اس ویڈیو دے ذریعے کوشش کریو، اپنے بچیاں نوں وکھایو، سمجھایو۔ ٹھیک اے جی۔ میرا ویڈیو پاؤن دا ایہو مقصد سیگا کہ کوئی بچہ ایہہ ویڈیو ویکھوگا تے اوہنوں وی اک لگوگا کہ اسیں سردار واں تے سرداری چ ای رہیے، کیس قتل نہ کریے، کیونکہ اج کل جیہڑی نوجوان پیڑھی آ، صرف اک سیدھ دین دی، ناں دین دی بدولت اوہ پتت پنے ول جا رہی اے۔ جیکر آپاں اج اپنے بچیاں نوں سمجھاواں گے، کیونکہ ایہہ بچے آ اک کورا کاغذ وا، جیہڑا آپاں ایہناں تے پورنا پا دتا اج، اوہ پورنا کاغذ تے چھپ جانا وا۔ اوہ پورنا جے آپاں مٹاؤن دی کوشش وی کراں گے، کیونکہ جیکر بچے جدوں وڈے ہوندے آ، آپاں کوشش کردے آں ایہناں دیاں عادتاں، جیہڑیاں وگڑیاں عادتاں اوہ سدھاریاں جائیے، پر جدوں کورے کاغذ دے وچ کجھ وی لکھیا جاوے، اوہ مٹدا نہیں آ۔ جے مٹ وی جاوے تے کجھ نہ کجھ اوہدا داغ رہ جاندا وا۔ ہن ایہہ بچے اک حساب دا پلین پیج آ، جو ایہدے تے آپاں پورنے پاواں گے، اوہی اوہدے تے بچیاں نے عمل کرنا، اوہ بچیاں نے سکھنا وا۔ جیکر رکھ چھوٹا ہووے، ہن اج نکا پودا وا کوئی وی من لو، اوہنوں آپاں کدھر نوں وی مرضی مروڑ لیندے آں، ٹھیک اے جی۔ پر جدوں پودا وڈا ہو جے، ٹاہنا بن جے، اوہ ٹاہنا مروڑیا نہیں جاندا، یا تے وڈھیا جاؤگا یا فیر جداں دا ہیگا اوداں دا رہوگا۔ سو جیکر تہانوں لگدا وا کہ تہاڈا جیہڑا ٹاہنا وا، بچے دا کوئی ٹاہنا کوئی غلط سائیڈ نوں جا رہیا وا، اوہنوں اج ای آپاں اک حساب دا رسی پا کے اوہنوں ستکار کہندے ہوندے آ اوہنوں، وچاراں دی رسی پا کے اوہنوں آپاں سدھا بنھ سکدے آں، تاں اوہ بچہ سدھا جا سکدا وا۔ پر جیکر اوہ وڈا ہو گیا، فیر اوہنوں وڈھنا پؤگا، فیر نہیں تاں سدھا نہیں ہوؤگا۔ ٹھیک آ؟ ہاں۔